ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਬਹੁਤ ਠੰਡ ਦਾ ਮੌਸਮ ਚੱਲ ਰਿਹਾ ਤੇ ਧੁੰਦ ਇੱਕ ਵੱਡੀ ਸਮੱਸਿਆ ਵਜੋਂ ਹੈਗੀ ਹੈ। ਇਹਦੇ ਨਾਲ ਜਿੱਥੇ ਦੇਖਣ ਵਿੱਚ, ਦੂਰ ਦੇਖਣ ਵਿੱਚ ਦਿੱਕਤ ਆ ਰਹੀ ਹੈ, ਉੱਥੇ ਹੀ ਸੜਕੀ ਯਾਤਾਯਾਤ 'ਤੇ ਵੀ ਇਹਦਾ ਪ੍ਰਭਾਵ ਪੈ ਰਿਹਾ। ਉਸ ਸੰਦਰਭ ਵਿੱਚ ਇੱਕ ਸਾਨੂੰ ਖਾਸ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਵੀ ਅਸੀਂ ਡਰਾਈਵ ਕਰ ਰਹੇ ਹੋਈਏ ਤੇ ਸਾਵਧਾਨੀਆਂ ਵਰਤੀਏ, ਜਿਵੇਂ ਕਿ ਸਾਨੂੰ ਲਾਈਟ ਔਨ ਕਰਨੀ ਚਾਹੀਦੀ ਹੈ ਔਰ ਲੋਅਰ ਬੀਮ 'ਤੇ ਲਾਈਟ ਨੂੰ ਜਦੋਂ ਆਪਾਂ ਔਨ ਕਰਦੇ ਹਾਂ ਰਾਤ ਨੂੰ, ਤਾਂ ਉਹਦੇ ਨਾਲ ਜਿਹੜੀ ਸਹੀ ਵਿਜ਼ੀਬਿਲਟੀ ਠੀਕ ਆਉਂਦੀ ਹੈ as compare to high beam 'ਤੇ ਲਾਈਟ ਚਲਾਉਣ ਨਾਲ। ਇਸ ਤੋਂ ਬਿਨਾਂ ਸਾਨੂੰ ਅਜਿਹੇ ਮੌਸਮ ਵਿੱਚ, ਵੈਸੇ ਤਾਂ ਫੋਨ ਬਿਲਕੁਲ ਰੂਟੀਨ ਵਿੱਚ ਵੀ ਨਹੀਂ ਵਰਤਣਾ ਚਾਹੀਦਾ, ਪਰ ਅਜਿਹੇ ਮੌਸਮ ਵਿੱਚ ਤੇ ਡਰਾਈਵਿੰਗ ਕਰਦੇ ਸਮੇਂ ਫੋਨ ਦੀ ਵਰਤੋਂ ਤੋਂ ਗੁਰੇਜ਼ ਕਰਨਾ ਚਾਹੀਦਾ, ਨਹੀਂ ਵਰਤਣਾ ਚਾਹੀਦਾ ਜਾਂ ਹੋਰ ਧਿਆਨ ਭਟਕਣ ਵਾਲੀ ਕੋਈ ਗੱਲ ਹੈ ਜਿਹੜੀ ਨਹੀਂ ਕਰਨੀ ਚਾਹੀਦੀ। ਸਾਡਾ ਧਿਆਨ ਹੈ ਜਿਹੜਾ ਸਾਹਮਣੇ ਸੜਕ 'ਤੇ ਹੋਵੇ ਤਾਂ ਜ਼ਿਆਦਾ ਬੈਟਰ ਰਹਿੰਦਾ। ਇਵੇਂ ਹੀ ਕਈ ਵਾਰ ਸਾਨੂੰ, ਹਾਂ, ਇੱਕ ਇਹ ਵੀ ਕਿ ਇੰਡੀਕੇਟਰ ਵੀ ਚਲਾ ਕੇ ਰੱਖਣੇ ਚਾਹੀਦੇ, ਕਿਉਂਕਿ ਉਹਦੀ ਜਿਹੜੀ ਯੈਲੋ ਲਾਈਟ ਹੁੰਦੀ ਹੈ ਉਹ ਧੁੰਦ ਵਿੱਚ ਥੋੜ੍ਹੀ ਦੂਰ ਤੱਕ ਉਹਦੀ ਰੌਸ਼ਨੀ ਹੈ ਜਾਂਦੀ ਹੈ। ਅਤੇ ਨਾਲ ਦੀ ਨਾਲ ਇਹ ਵੀ ਹੈ ਕਿ ਸਾਨੂੰ ਆਪਣੇ ਕੰਨਾਂ ਨੂੰ ਵੀ ਸੁਚੇਤ ਰੱਖਣਾ ਚਾਹੀਦਾ। ਕਈ ਵਾਰ ਧੁੰਦ ਨਾਲ ਦਿਖਾਈ ਨਹੀਂ ਦਿੰਦਾ ਹੁੰਦਾ, ਪਰ ਦੂਰ ਤੋਂ ਆ ਰਹੇ ਵਾਹਨ ਦਾ ਕੋਈ ਹਾਰਨ ਜਾਂ ਪਿੱਛੇ ਤੋਂ ਆ ਰਹੇ ਵਾਹਨ ਦਾ ਹਾਰਨ ਵੀ ਸਾਨੂੰ ਸੁਣਾਈ ਦੇ ਸਕਦਾ, ਤਾਂ ਉਸ ਪੁਆਇੰਟ ਦਾ ਵੀ ਖਿਆਲ ਰੱਖਣਾ ਚਾਹੀਦਾ। ਔਰ ਤੀਜੀ ਗੱਲ, ਆਪਣੀ ਲੇਨ ਦੇ ਵਿੱਚ ਚੱਲਣਾ, ਆਪਣੇ ਰਾਹ ਦੇ ਵਿੱਚ ਚੱਲਣਾ, ਕਿ ਬਾਰ-ਬਾਰ ਜਦੋਂ ਆਪਾਂ ਲੇਨ ਚੇਂਜ ਕਰਦੇ ਹਾਂ ਜਾਂ ਜਿੱਥੇ ਕਿਤੇ ਮੋੜ ਆਉਂਦਾ, ਉਸ ਪੁਆਇੰਟ 'ਤੇ ਬਹੁਤ ਧਿਆਨ ਰੱਖਣਾ ਚਾਹੀਦਾ ਔਰ ਓਵਰਟੇਕ ਤੋਂ ਵੀ ਬਚਣਾ ਚਾਹੀਦਾ। ਜੇ ਓਵਰਟੇਕ ਕਰਨਾ ਵੀ ਪਵੇ ਤੇ ਬਹੁਤ ਸਾਵਧਾਨੀ ਨਾਲ ਕਰਨਾ ਚਾਹੀਦਾ। ਇਸੇ ਤਰ੍ਹਾਂ ਇੱਕ ਹੋਰ ਖਾਸ ਗੱਲ, ਖਾਸ ਕਰਕੇ ਬੱਸਾਂ ਵਾਲੇ ਵੀਰ ਵੀ ਇਸ ਪੁਆਇੰਟ 'ਤੇ ਧਿਆਨ ਦੇਣ ਕਿ ਜਿੱਥੇ ਕਿਤੇ ਰੋਕਣਾ ਪਵੇ ਵਹੀਕਲ ਨੂੰ, ਉੱਥੇ ਸੜਕ ਤੋਂ ਪੂਰੀ ਤਰ੍ਹਾਂ ਨੀਚੇ ਉਤਾਰ ਕੇ, ਤਾਂ ਕਿ ਜਿਹੜੇ ਪਿੱਛੋਂ ਵਾਹਨ ਆ ਰਹੇ ਹੋਣ ਉਹ ਇੱਕਦਮ ਪਿੱਛੋਂ ਆ ਕੇ ਤੁਹਾਡੇ ਵਿੱਚ ਟਕਰਾ ਨਾ ਜਾਣ। ਪੂਰੀ ਤਰ੍ਹਾਂ ਸੜਕ ਤੋਂ ਥੱਲੇ ਕਰਕੇ ਇਸ ਤਰ੍ਹਾਂ ਵਾਹਨ ਰੋਕੋ ਕਿ ਤੁਹਾਡੇ ਖੜ੍ਹੇ ਵਾਹਨ ਨੂੰ ਕੋਈ ਇਹ ਨਾ ਹੋਏ ਕਿ ਪਿੱਛੋਂ ਉਸ ਨੂੰ ਦਿਖਾਈ ਨਾ ਦੇਵੇ ਅਤੇ ਪਿੱਛੋਂ ਆ ਕੇ ਤੁਹਾਡੇ ਵਾਹਨ ਵਿੱਚ ਕੋਈ ਵਾਹਨ ਲੱਗ ਜਾਵੇ। ਸੋ ਇਹਨਾਂ ਗੱਲਾਂ ਦਾ ਸਾਨੂੰ ਜ਼ਰੂਰ ਸਾਵਧਾਨੀ ਨਾਲ ਪਾਲਣ ਕਰਨਾ ਚਾਹੀਦਾ। ਟਰੈਫਿਕ ਨਿਯਮਾਂ ਦਾ ਪਾਲਣ ਕਰਨਾ ਸਾਡੀ ਸਿਹਤ ਲਈ, ਸਾਡੇ ਜੀਵਨ ਲਈ ਉਪਯੋਗੀ ਹੈ। ਤੁਹਾਡਾ ਬਹੁਤ ਧੰਨਵਾਦ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਧੰਨਵਾਦ, thank you, ਜੈ ਹਿੰਦ।